chandigarh ਥੱਲੇ ਦੱਬੇ ਹੋਏ ਨੇ ਪੰਜਾਬ ਦੇ ਅਠਾਈ ਪਿੰਡ। ਅੱਜ ਤੁਹਾਨੂੰ ਉਹ ਕੱਲਾ ਕੱਲਾ ਪਿੰਡ ਦਿਖਾਵਾਂਗੇ। chandigarh ਦੇ ਕਿਹੜੇ ਸੈਕਟਰ ਵਾਲੀ ਥਾਂ ਤੇ ਪਹਿਲਾਂ ਪੰਜਾਬ ਦਾ ਕਿਹੜਾ ਪਿੰਡ ਹੁੰਦਾ ਸੀ।
ਜਿੱਥੇ ਹੁਣ ਸੈਕਟਰ ਸਤਾਰਾਂ ਦੀ ਮਾਰਕੀਟ ਆ, ਉਹ ਰੁੜਕੀ ਪੜਾਓ ਦੇ ਖੇਤ ਹੁੰਦੇ ਸੀ। ਜਿਹੜਾ ਸੈਕਟਰ ਸਤਾਰਾਂ ਵਾਲਾ ਬੱਸ ਸਟੈਂਡ ਆ, ਉੱਥੇ ਵੀ ਰੁੜਕੀ ਪੜਾਓ ਦੀ ਜ਼ਮੀਨ ਹੁੰਦੀ ਸੀ। ਸੈਕਟਰ ਸਤਾਰਾਂ ਤੋਂ ਜਦੋਂ ਬੱਸਾਂ ਨਿਕਲਦੀਆਂ ਨੇ, ਜਿਹੜਾ ਪਹਿਲਾ ਚੌਂਕ ਆਉਂਦਾ ਹੈ, ਉਹ ਚੌਂਕ ਟੱਪ ਕੇ ਖੱਬੇ ਹੱਥ ਉੱਚੀ ਜਗ੍ਹਾ ਤੇ ਬਹੁਤ ਵੱਡੇ ਵੱਡੇ ਬੰਗਲੇ, ਵੱਡੀਆਂ ਵੱਡੀਆਂ ਕੋਠੀਆਂ ਬਣੀਆਂ ਹੋਈਆਂ ਨੇ। ਉਹ ਉੱਚੀ ਜਗ੍ਹਾ ਕੋਈ ਡਿਜ਼ਾਈਨ ਨਹੀਂ ਹੈ, ਉੱਥੇ ਰੁੜਕੀ ਪੜਾਓ ਪਿੰਡ ਦੀ ਥੇਹ ਹੁੰਦੀ ਸੀ। ਉਹ ਪਿੰਡ ਦੀ ਥੇਹ ਤੇ ਉਹ ਕੋਠੀਆਂ ਬਣੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਜਿਹੜਾ ਪਿੰਡ ਉਜਾੜਿਆ ਗਿਆ, ਉਹ ਸੀਗਾ ਨਗਲਾ। ਨਗਲਾ ਪਿੰਡ, ਜਿੱਥੇ ਹੁਣ ਸੈਕਟਰ ਉੱਨੀ ਤੇ ਸਤਾਈ ਬਣਿਆ ਹੋਇਆ ਹੈ। ਇਹ ਨਗਲਾ ਪਿੰਡ ਨੂੰ ਉਜਾੜ ਕੇ ਜਿਹੜਾ ਲੀ ਕੋਰਬੂਜ਼ੀਅਰ ਸੀ, ਜਿਹਨੇ ਸਾਰਾ ਇਹ ਪਲਾਨ ਤਿਆਰ ਕੀਤਾ ਸੀ chandigarh ਦਾ, ਉਹਨੇ ਨਗਲਾ ਪਿੰਡ ਨੂੰ ਉਜਾੜਨ ਤੋਂ ਬਾਅਦ ਉਸ ਪਿੰਡ 'ਚ ਆਪਣਾ ਦਫ਼ਤਰ ਬਣਾਇਆ ਸੀਗਾ, ਜਿਹੜਾ ਹੁਣ ਵੀ ਹੈਗਾ ਹੈ। ਉੱਥੇ ਲੀ ਕੋਰਬੂਜ਼ੀਅਰ ਦੇ ਨਾਮ ਤੇ ਮਿਊਜ਼ੀਅਮ ਬਣਿਆ ਹੋਇਆ ਹੁਣ। ਬਹੁਤ ਜ਼ਿਆਦਾ ਆਲੀਸ਼ਾਨ ਹੁਣ ਇੱਥੇ ਕੋਠੀਆਂ ਬਣ ਚੁੱਕੀਆਂ ਨੇ। ਕਈ ਪੁਰਾਣੇ ਦਰਖਤ ਸਾਨੂੰ, ਪੁਰਾਣੇ ਪਿੱਪਲ, ਪੁਰਾਣੇ ਬੋਹੜ ਸਾਨੂੰ ਅੱਜ ਵੀ ਦੇਖਣ ਨੂੰ ਮਿਲਦੇ ਨੇ। ਅਗਲਾ ਸੈਕਟਰ ਹੈਗਾ ਉਹ ਸੈਕਟਰ ਜਿਹੜਾ ਬਹੁਤ ਵੀ ਵੀ ਆਈ ਪੀ ਸੈਕਟਰ ਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਦੀ ਰਿਹਾਇਸ਼ ਆ, ਜਿੱਥੇ ਪੰਜਾਬ ਦੇ ਐਡਵੋਕੇਟ ਜਨਰਲ ਦੀ ਰਿਹਾਇਸ਼ ਆ, ਜਿੱਥੇ ਪੰਜਾਬ ਤੇ ਹਰਿਆਣਾ ਦੇ ਵੱਡੇ ਵੱਡੇ ਮੰਤਰੀਆਂ, ਵੱਡੇ ਵੱਡੇ ਪੋਲੀਟੀਸ਼ੀਅਨਸ ਦੀਆਂ ਕੋਠੀਆਂ ਨੇ। ਇਹ ਹੈਗਾ ਸੀ ਪਿੰਡ ਮਹਿਲੇ ਮਾਜਰਾ, ਜਿੱਥੇ ਹੁਣ ਸੈਕਟਰ ਦੋ ਤੇ ਤਿੰਨ ਦੇ ਵੀ ਵੀ ਆਈ ਪੀ ਘਰ ਨੇ। ਅਗਲਾ ਪਿੰਡ ਹੈਗਾ ਜਿੱਥੇ ਹੁਣ ਪੀ ਜੀ ਆਈ ਬਣਿਆ ਹੋਇਆ, ਕਿਉਂਕਿ ਪੀ ਜੀ ਆਈ ਦੇ ਨਾਮ ਨਾਲ ਵੀ chandigarh ਨੂੰ ਜਾਣਿਆ ਜਾਂਦਾ ਹੈ। ਪੀ ਜੀ ਆਈ ਜਿੱਥੇ ਬਣਿਆ ਹੋਇਆ, ਉੱਥੇ ਹੁੰਦਾ ਸੀ ਪੰਜਾਬ ਦਾ ਪਿੰਡ ਸ਼ਹਿਜ਼ਾਦਪੁਰ। ਸ਼ਹਿਜ਼ਾਦਪੁਰ ਪਿੰਡ ਨੂੰ ਉਜਾੜ ਕੇ ਵਸਾਏ ਗਏ ਸੈਕਟਰ ਗਿਆਰਾਂ ਤੇ ਬਾਰਾਂ। ਪਹਿਲੇ ਫੇਜ਼ 'ਚ ਇਹ ਪਿੰਡ ਨੂੰ ਉਜਾੜਿਆ ਗਿਆ ਸੀਗਾ। ਪੰਜਾਬ ਯੂਨੀਵਰਸਿਟੀ ਵਾਲੀ ਥਾਂ ਤੇ ਹੁੰਦਾ ਸੀ ਪੰਜਾਬ ਦਾ ਪਿੰਡ ਕਾਂਜੀ ਮਾਜਰਾ। ਇੱਕ ਛੋਟਾ ਜਿਹਾ ਪਿੰਡ ਹੁੰਦਾ ਸੀ, ਵੀਹ ਉਹਦੇ ਘਰ ਸੀ, ਤਕਰੀਬਨ ਸਾਰੇ ਕੱਚੇ ਘਰ ਸੀਗੇ। ਆਬਾਦੀ ਵੀ ਕੋਈ ਜ਼ਿਆਦਾ ਨਹੀਂ ਸੀ, ਡੇਢ ਸੌ ਦੋ ਸੌ ਲੋਕਾਂ ਦੀ ਆਬਾਦੀ ਸੀਗੀ। ਇਹ ਪਿੰਡ ਦੇ ਬਜ਼ੁਰਗ ਪ੍ਰੀਤਮ ਸਿੰਘ ਦੱਸਦੇ ਨੇ ਕਿ ਮੇਰਾ ਪੜ੍ਹਨ ਦਾ ਬਹੁਤ ਮਨ ਸੀ ਜਦੋਂ ਮੈਂ ਬੱਚਾ ਸੀ, ਪਰ ਸਾਡੇ ਪਿੰਡ 'ਚ ਕੋਈ ਸਕੂਲ ਨਹੀਂ ਸੀਗਾ, ਇਸ ਕਰਕੇ ਮੈਨੂੰ ਡੰਗਰ ਚਾਰਨੇ ਪਏ। ਹੁਣ ਕਿਸਮਤ ਦੇਖੋ ਕਿ ਜਿਹੜੇ ਪਿੰਡ 'ਚ ਕਦੇ ਸਕੂਲ ਵੀ ਨਹੀਂ ਸੀਗਾ, ਉਹ ਪਿੰਡ ਵਾਲੀ ਥਾਂ ਤੇ ਹੁਣ ਸਾਢੇ ਪੰਜ ਸੌ ਕਿੱਲਿਆਂ 'ਚ ਇੱਕ ਦੇਸ਼ ਦੀ ਟੌਪ ਦੀ ਯੂਨੀਵਰਸਿਟੀ ਬਣੀ ਹੋਈ ਆ, ਪੰਜਾਬ ਯੂਨੀਵਰਸਿਟੀ। ਹੁਣ ਗੱਲ ਕਰਦੇ ਹਾਂ ਸੁਖਨਾ ਲੇਕ ਦੀ। ਸੁਖਨਾ ਲੇਕ ਕਰਕੇ ਵੀ chandigarh ਬਹੁਤ ਜਾਣਿਆ ਜਾਂਦਾ ਹੈ। ਤੁਹਾਨੂੰ ਪਤਾ ਸੁਖਨਾ ਲੇਕ ਜਿੱਥੇ ਆ, ਉੱਥੇ ਹੁੰਦਾ ਸੀ ਪੰਜਾਬ ਦਾ ਪਿੰਡ ਭੰਗੀ ਮਾਜਰਾ, ਜਿਹਨੂੰ ਰਾਮਨਗਰ ਵੀ ਕਹਿੰਦੇ ਸੀ। ਔਰ ਇਹ ਪਿੰਡ ਕਾਫੀ ਅਮੀਰ ਪਿੰਡ ਸੀਗਾ। ਬਾਕੀ ਜਿਹੜੇ ਪਿੰਡਾਂ ਦੀ ਅਸੀਂ ਗੱਲ ਕੀਤੀ ਆ, ਉਹ ਓਨੇ ਜ਼ਿਆਦਾ ਅਮੀਰ ਪਿੰਡ ਨਹੀਂ ਸੀਗੇ। ਉਹਨਾਂ 'ਚ ਘਰ ਵੀ ਅਸੀਂ ਤੁਹਾਨੂੰ ਦੱਸਿਆ ਕਿ ਕੱਚੇ ਘਰ ਸੀ। ਪਰ ਜਿਹੜਾ ਇਹ ਭੰਗੀ ਮਾਜਰਾ ਸੀਗਾ, ਜਿੱਥੇ ਹੁਣ chandigarh 'ਚ ਸੁਖਨਾ ਲੇਕ ਆ ਤੇ ਸੈਕਟਰ ਛੇ ਤੇ ਸੱਤ ਵਾਲੀ ਜਿਹੜੀ ਜਗ੍ਹਾ ਹੈ, ਉਹ ਪੂਰੇ 'ਚ ਭੰਗੀ ਮਾਜਰਾ ਹੁੰਦਾ ਸੀਗਾ। ਇੱਥੇ ਹਵੇਲੀਆਂ ਹੁੰਦੀਆਂ ਸੀ, ਇੱਥੇ ਚਵਾਰੇ ਹੁੰਦੇ ਸੀਗੇ। ਚਵਾਰੇ ਉਦੋਂ ਬਹੁਤ ਵੱਡੀ ਗੱਲ ਸੀ। ਔਰ ਇੱਥੇ ਛੜਾਨ ਗੋਤ ਦੇ ਜ਼ਿਮੀਂਦਾਰ ਰਹਿੰਦੇ ਸੀਗੇ, ਜਿਨ੍ਹਾਂ ਨੂੰ ਬਲਦ ਤੇ ਘੋੜੇ ਰੱਖਣ ਦਾ ਬਹੁਤ ਸ਼ੌਂਕ ਸੀਗਾ। ਬਹੁਤ ਅਮੀਰ ਪਿੰਡ ਸੀਗਾ। ਹੁਣ ਵੀ ਦੇਖੋ ਇੱਥੇ ਬਹੁਤ ਅਮੀਰ ਤੇ ਬਹੁਤ ਐਲੀਟ ਲੋਕ ਰਹਿੰਦੇ ਨੇ। ਸੁਖਨਾ ਲੇਕ ਜਿੱਥੇ ਹੈਗੀ ਆ, ਉੱਥੇ ਲਿਖਿਆ ਮਿਲਦਾ ਹੈ ਕਿ ਉਹ ਵਰਿਆਮੇ ਦਾ ਛੱਪੜ ਹੁੰਦਾ ਸੀ ਔਰ ਨੇੜੇ ਇੱਕ ਨਦੀ ਵਗਦੀ ਸੀ, ਉਹਨੂੰ ਸੁਖਨਾ ਚੋਹ ਕਹਿੰਦੇ ਸੀਗੇ। ਉਹਦੇ ਨਾਮ ਤੇ ਹੀ ਫਿਰ ਉਹ ਸੁਖਨਾ ਹੁਣ ਲੇਕ ਬਣ ਗਈ ਆ। ਪਰ ਜਿੱਥੇ ਹੁਣ ਲੇਕ ਆ, ਇਹ ਅੰਗਰੇਜ਼ਾਂ ਨੇ ਬਣਾਈ ਆ। ਇੱਥੇ ਵਰਿਆਮੇ ਦਾ ਛੱਪੜ ਹੁੰਦਾ ਸੀਗਾ।
ਹੁਣ ਇੱਥੇ ਪੰਜਾਬ ਰਾਜ ਭਵਨ, ਇਹ ਸੈਕਟਰ ਛੇ ਤੇ ਸੱਤ 'ਚ ਨੇ ਪੰਜਾਬ ਰਾਜ ਭਵਨ, ਗਵਰਨਰ ਹਾਊਸ ਵੀ ਇੱਥੇ ਹੀ ਆ, ਯੂਟੀ ਗੈਸਟ ਹਾਊਸ ਵੀ ਇੱਥੇ ਹੀ ਆ, ਗੋਲਫ ਕਲੱਬ ਵੀ ਇੱਥੇ ਹੀ ਆ। ਸਾਰੀ ਜਿਹੜੀ ਕਰੀਮ ਆ, ਜਿਹੜੇ ਐਲੀਟ ਲੋਕ ਨੇ, ਉਹ ਇਹ ਛੇ ਤੇ ਸੱਤ ਸੈਕਟਰ 'ਚ ਰਹਿੰਦੇ ਨੇ, ਜਿੱਥੇ ਕਦੇ ਪੰਜਾਬ ਦਾ ਪਿੰਡ ਹੁੰਦਾ ਸੀ ਭੰਗੀ ਮਾਜਰਾ। ਪਿੰਡ ਦੀਆਂ ਨਿਸ਼ਾਨੀਆਂ ਬਹੁਤ ਮਿਲ ਜਾਂਦੀਆਂ ਨੇ, ਗਵਰਨਰ ਹਾਊਸ 'ਚ ਵੀ ਪੁਰਾਣੇ ਦਰਖਤ ਲੱਗੇ ਹੋਏ ਨੇ। ਜਿੱਥੇ ਲੇਕ ਤੇ ਤੁਸੀਂ ਜਾਂਦੇ ਹੋ ਨਾ, ਲੇਕ ਤੇ ਇੱਕ ਬਹੁਤ ਪੁਰਾਣਾ ਦਰਖਤ ਲੱਗਿਆ ਹੋਇਆ, ਤਕਰੀਬਨ ਦੋ ਸੌ ਸਾਲ ਪੁਰਾਣਾ ਦਰਖਤ ਆ ਉਹ। ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਇਹ ਇਸੇ ਪਿੰਡ ਦੇ ਭੰਗੀ ਮਾਜਰਾ ਦੇ ਫੌਜੀ ਗਿਆਨ ਸਿੰਘ ਨੇ ਉਹ ਦਰਖਤ ਲਾਇਆ ਸੀ। ਅਗਲਾ ਜਿਹੜਾ ਪਿੰਡ ਆ, ਜਿੱਥੇ ਹੁਣ ਪੰਜਾਬ ਕਿਸਾਨ ਭਵਨ ਆ, ਉੱਥੇ ਹੁੰਦਾ ਸੀ ਪਿੰਡ ਬਜਵਾੜਾ। ਪਿੰਡ ਬਜਵਾੜੇ ਨੂੰ ਉਜਾੜ ਕੇ ਬਣਿਆ ਸੈਕਟਰ ਪੈਂਤੀ, ਛੱਤੀ, ਬਾਈ ਤੇ ਤੇਈ। ਸੈਕਟਰ ਪੈਂਤੀ ਵਾਲਾ ਜਿਹੜਾ ਬੱਸ ਸਟੈਂਡ ਆ, ਹੁਣ ਤੱਕ ਵੀ ਉਹਨੂੰ ਬਜਵਾੜੇ ਵਾਲਾ ਅੱਡਾ ਹੀ ਕਹਿੰਦੇ ਨੇ। ਦੇਖੋ, ਅਸੀਂ ਪਿੰਡ ਉਜਾੜ ਦਿੰਦੇ ਹਾਂ, ਅਸੀਂ ਲੋਕਾਂ ਨੂੰ ਉਜਾੜ ਦਿੰਦੇ ਹਾਂ, ਪਰ ਕਈ ਵਾਰ ਇਤਿਹਾਸ ਚੀਕ ਚੀਕ ਕੇ ਨਾ ਵਰਤਮਾਨ 'ਚ ਆਪਦੀ ਪ੍ਰੈਜ਼ੈਂਸ ਸ਼ੋਅ ਕਰਦਾ ਰਹਿੰਦਾ ਹੈ, ਆਪਦਾ ਵਜੂਦ ਦਿਖਾਉਂਦਾ ਰਹਿੰਦਾ ਹੈ। ਬਜਵਾੜੇ ਪਿੰਡ ਦੀ ਇੱਕ ਹੋਰ ਵੀ ਖਾਸੀਅਤ ਆ ਕਿ ਜਦੋਂ ਚੰਡੀਗੜ੍ਹ ਵਸਾਇਆ ਜਾ ਰਿਹਾ ਸੀ ਇਹ ਪਿੰਡਾਂ ਨੂੰ ਉਜਾੜ ਕੇ, ਤਾਂ ਇੱਥੋਂ ਦੇ ਕਾਰੀਗਰ ਬਹੁਤ ਮਸ਼ਹੂਰ ਹੁੰਦੇ ਸੀ ਬਜਵਾੜੇ ਦੇ। ਖੁਰਪੇ, ਕੁਹਾੜੀਆਂ, ਪੌੜੀਆਂ, ਬੇਲਚੇ ਇੱਥੇ ਬਣਦੇ ਸੀਗੇ। ਚੰਡੀਗੜ੍ਹ ਬਣਾਉਣ ਲਈ ਮਜ਼ਦੂਰਾਂ ਨੇ ਸਾਰੇ ਵਰਤਣੇ ਸੀਗੇ, ਉਹ ਉਸੇ ਪਿੰਡ ਚੋਂ ਖਰੀਦੇ ਗਏ ਸੀਗੇ, ਬਜਵਾੜੇ ਚੋਂ। M C M girl college ਆ ਸੈਕਟਰ ਛੱਤੀ 'ਚ, ਬਹੁਤ ਵੱਡਾ ਇਹ ਕਾਲਜ ਆ। ਇੱਥੇ ਅਜਮੇਰ ਸਿੰਘ ਦੀ ਜ਼ਮੀਨ ਹੁੰਦੀ ਸੀ। ਅਜਮੇਰ ਸਿੰਘ ਦਾ ਖੂਹ ਜਿਹੜਾ ਉਹਦੀ ਜ਼ਮੀਨ 'ਚ ਆਉਂਦਾ ਸੀਗਾ, ਉਹ ਅੱਜ ਵੀ ਐਮ ਸੀ ਐਮ ਕਾਲਜ 'ਚ ਮੌਜੂਦ ਆ। ਕਾਲਜ ਵਾਲਿਆਂ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਉਹਨੂੰ ਵਧੀਆ ਤਰੀਕੇ ਨਾਲ ਬਚਾ ਕੇ ਰੱਖਿਆ ਹੋਇਆ। ਇਹ ਕਾਲਜ 'ਚ ਬਜਵਾੜੇ ਪਿੰਡ ਦੇ ਤਿੰਨ ਚਾਰ ਅੰਬਾਂ ਦੇ ਰੁੱਖ ਵੀ ਮੌਜੂਦ ਨੇ, ਜਿਹੜੇ ਕਾਲਜ ਵਾਲਿਆਂ ਨੇ ਸਾਨੂੰ ਦਿਖਾਏ ਕਿ ਅਸੀਂ ਇਹ ਸਾਂਭ ਕੇ ਰੱਖੇ ਹੋਏ ਨੇ। ਅਗਲਾ ਜਿਹੜਾ ਪਿੰਡ ਆ, ਉਹ ਹੈਗਾ ਸਿੱਖ ਇਤਿਹਾਸ ਨਾਲ ਵੀ ਜੁੜਿਆ ਹੋਇਆ ਪਿੰਡ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕਹਿਣ ਤੇ ਇਹ ਪਿੰਡ ਵਸਾਇਆ ਗਿਆ ਸੀ। ਇਹ ਪਿੰਡ ਦਾ ਨਾਮ ਹੈਗਾ ਫਤਿਹਗੜ੍ਹ ਮਾਦੜੀਆਂ, ਜਿੱਥੇ ਹੁਣ ਸੈਕਟਰ ਚੌਂਤੀ ਵਸਿਆ ਹੋਇਆ ਹੈ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੀਆਂ ਫੌਜਾਂ ਨੇ ਸਤਾਰਾਂ ਸੌ ਦਸ 'ਚ ਸਰਹੰਦ ਫਤਿਹ ਕੀਤੀ ਤੇ ਵਜ਼ੀਰ ਖਾਨ ਨੂੰ ਸੋਧਾ ਲਾਇਆ ਤੇ ਪਹਿਲਾ ਖਾਲਸਾ ਰਾਜ ਕਾਇਮ ਕੀਤਾ, ਉਹਨਾਂ ਸਮਿਆਂ ਦੀ ਇਹ ਗੱਲ ਆ। ਇਹ ਜਿਹੜਾ ਇਲਾਕਾ ਸੀਗਾ ਪੁਆਧ ਦੇ ਪਿੰਡਾਂ ਵਾਲਾ, ਕਿਉਂਕਿ ਬੜੈਲ ਇਹਦੇ ਨੇੜੇ ਸੀਗਾ, ਇਹ ਜ਼ਿਆਦਾ ਮੁਸਲਮਾਨ ਪ੍ਰਭਾਵਿਤ ਇਲਾਕੇ ਸੀਗੇ। ਇੱਥੇ ਬੜੈਲ 'ਚ ਇੱਕ ਮੁਸਲਮਾਨ ਹਾਕਮ ਰਹਿੰਦਾ ਸੀ, ਜਿਹੜਾ ਹਿੰਦੂ ਭਾਈਚਾਰੇ ਦੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦਾ ਸੀ, ਬਹੁਤ ਜ਼ੁਲਮ ਕਰਦਾ ਸੀ ਉਹਨਾਂ ਤੇ। ਜਦੋਂ ਇਹ ਗੱਲ ਸਿੱਖਾਂ ਨੂੰ ਪਤਾ ਲੱਗਦੀ ਆ, ਸਿੰਘਾਂ ਨੂੰ ਪਤਾ ਲੱਗਦੀ ਆ, ਤੇ ਉਹ ਫਿਰ ਸੋਧਾ ਲਾਉਂਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕਹਿਣ ਤੇ ਉਹ ਬੜੈਲ ਵਾਲੇ ਹਾਕਮ ਦਾ। ਉਹਦਾ ਸੋਧਾ ਲਾਉਣ ਤੋਂ ਬਾਅਦ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਹੁਕਮ ਕਰਦੇ ਨੇ ਉਹ ਸਿੰਘਾਂ ਨੂੰ, ਉਹਨਾਂ ਦਾ ਗੋਤ ਮਾਦੜੀਆਂ ਸੀਗਾ ਜ਼ਿਆਦਾਤਰ, ਉਹਨਾਂ ਨੂੰ ਫਿਰ ਹੁਕਮ ਲਾਉਂਦੇ ਨੇ ਕਿ ਤੁਸੀਂ ਬੜੈਲ ਦੇ ਨੇੜੇ ਤੇੜੇ ਹੀ ਕਿਤੇ ਰਹੋ। ਜੰਗਲ ਹੁੰਦਾ ਸੀ ਇੱਥੇ, ਉਹ ਜੰਗਲ ਕੱਟ ਕੇ ਫਿਰ ਸਿੰਘਾਂ ਨੇ ਇੱਥੇ ਪਿੰਡ ਵਸਾਇਆ। ਹੁਣ ਉਹਨਾਂ ਦਾ ਗੋਤ ਮਾਦੜੀਆਂ ਸੀ, ਇਸੇ ਕਰਕੇ ਪਿੰਡ ਦੇ ਨਾਮ ਨਾਲ ਉਹ ਫਤਿਹਗੜ੍ਹ ਮਾਦੜੀਆਂ ਜੁੜ ਗਿਆ। ਅੱਜ ਵੀ ਜਿਹੜਾ ਸੈਕਟਰ ਚੌਂਤੀ 'ਚ ਗੁਰੂ ਘਰ ਆ ਨਾ, ਉਹ 'ਤੇ ਨਾਮ ਲਿਖਿਆ ਹੋਇਆ ਪਿੰਡ ਦਾ ਫਤਿਹਗੜ੍ਹ ਮਾਦੜਾ। ਹੁਣ ਕਈ ਜਗ੍ਹਾ ਮਾਦੜਾ ਵੀ ਲਿਖਿਆ ਹੁੰਦਾ, ਕਈ ਜਗ੍ਹਾ ਫਤਿਹਗੜ੍ਹ ਮਾਦੜੀਆਂ ਵੀ ਲਿਖਿਆ ਹੁੰਦਾ ਸਾਨੂੰ ਕਿਤਾਬਾਂ 'ਚ। ਅਗਲਾ ਜਿਹੜਾ ਪਿੰਡ ਹੈਗਾ ਹੈ ਜਿੱਥੇ ਹੁਣ ਟ੍ਰਿਬਿਊਨ ਚੌਂਕ ਆ, ਟ੍ਰਿਬਿਊਨ ਦਾ ਦਫ਼ਤਰ ਆ, ਸਾਰਿਆਂ ਨੂੰ ਪਤਾ ਉਹ। ਟ੍ਰਿਬਿਊਨ ਚੌਂਕ ਵਾਲੇ ਥਾਂ ਤੇ ਹੁੰਦਾ ਸੀ ਪਿੰਡ ਕੰਥਾਲਾ। ਮਹਾਰਾਜਾ ਕੈਂਥ ਸੀਗੇ ਇੱਕ, ਉਹਨਾਂ ਦੇ ਨਾਮ ਤੇ ਵਸਿਆ ਹੋਇਆ ਸੀ ਇਹ ਪਿੰਡ। ਪੈਂਹਠ ਹਜ਼ਾਰ ਜਿਹੜਾ ਇਹਨਾਂ ਨੂੰ ਮੁਆਵਜ਼ੇ ਦੀ ਕਿਸ਼ਤ ਮਿਲੀ, ਉਹ ਪੈਂਹਠ ਹਜ਼ਾਰ ਇਹਨਾਂ ਨੇ ਰੋਸ਼ ਵਜੋਂ ਆਪਦੇ ਕੋਲ ਨਹੀਂ ਰੱਖਿਆ। ਇੰਡੀਆ ਚਾਈਨਾ ਦੀ ਜੰਗ ਦੇ ਜਿਹੜੇ ਫੌਜੀ ਸੀਗੇ ਉਹਨਾਂ ਨੂੰ ਡੋਨੇਟ ਕਰਤਾ ਇਹਨਾਂ ਨੇ, ਇਹ ਪਿੰਡ ਨੇ, ਵੀ ਅਸੀਂ ਨਹੀਂ ਲੈਣਾ ਹੈ, ਵੀ ਤੁਸੀਂ ਲੈ ਲਓ। ਇਹ ਵੀ ਆਪਦੇ ਆਪ 'ਚ ਇੱਕ ਬਹੁਤ ਵੱਡਾ ਇਤਿਹਾਸ ਆ। ਜਿਸ ਦਿਨ ਪਿੰਡ ਉਜਾੜਿਆ ਗਿਆ ਉਸ ਦਿਨ ਦੱਸਿਆ ਜਾਂਦਾ ਹੈ ਕਿ ਬਹੁਤ ਬਾਰਿਸ਼ ਹੋ ਰਹੀ ਸੀਗੀ, ਤਾਂ ਇਹ ਗੱਡਿਆਂ 'ਤੇ ਆਪਦਾ ਸਮਾਨ ਲਿਜਾ ਰਹੇ ਸੀ ਵਿਚਾਰੇ। ਉਦੋਂ ਉਹਨਾਂ ਨੂੰ ਬਹੁਤ ਔਖਾ ਹੋਣਾ ਪਿਆ ਸੀ, ਸਾਰਾ ਸਮਾਨ ਇਹਨਾਂ ਦਾ ਬਾਰਿਸ਼ਾਂ 'ਚ ਵੀ ਖਰਾਬ ਹੋ ਗਿਆ ਸੀਗਾ ਕਾਫੀ ਜ਼ਿਆਦਾ। ਅਲਾਂਟੇ ਮਾਲ ਜਿੱਥੇ ਆ, ਉੱਥੇ ਹੁੰਦਾ ਸੀ ਪਿੰਡ ਜੈਪੁਰਾ। ਹੁਣ ਦੇਖੋ ਕਿੱਡੀ ਆਲੀਸ਼ਾਨ ਸ਼ਾਨਦਾਰ ਉੱਥੇ ਅਲਾਂਟੇ ਮਾਲ ਦੀ ਇਮਾਰਤ ਬਣੀ ਹੋਈ ਆ। ਹਜ਼ਾਰਾਂ ਦੀ ਗਿਣਤੀ 'ਚ ਹਰ ਰੋਜ਼ ਲੋਕ ਉੱਥੇ ਆਉਂਦੇ ਨੇ, ਸਾਲ 'ਚ ਲੱਖਾਂ ਲੋਕ ਆਉਂਦੇ ਨੇ ਦੇਖਣ ਲਈ ਅਲਾਂਟੇ ਮਾਲ ਨੂੰ। ਪਰ ਅਲਾਂਟੇ ਮਾਲ ਵਾਲੀ ਥਾਂ 'ਤੇ ਪਿੰਡ ਦੇ ਖੇਤ ਹੁੰਦੇ ਸੀ, ਪਿੰਡ ਦੇ ਖੂਹ ਹੁੰਦੇ ਸੀਗੇ। ਤਿੰਨ ਹਲਟ ਇੱਥੇ ਮਸ਼ਹੂਰ ਸੀਗੇ, ਇੱਕ ਚੰਬੇ ਦਾ ਹਲਟ, ਇੱਕ ਛੋਟੂ ਦਾ ਹਲਟ, ਇੱਕ ਭਖੌੜੀਆਂ ਦਾ ਹਲਟ। ਛੋਟਾ ਜਿਹਾ ਇਹ ਪਿੰਡ ਸੀ, ਕੋਈ ਬਹੁਤਾ ਜ਼ਿਆਦਾ ਵੱਡਾ ਪਿੰਡ ਨਹੀਂ ਸੀਗਾ, ਰਕਬਾ ਵੱਡਾ ਸੀਗਾ ਪਿੰਡ ਦਾ। ਵੀਹ ਘਰ ਸੀਗੇ ਤੇ ਦੋ ਸੌ ਜਣਿਆਂ ਦੀ ਆਬਾਦੀ ਸੀਗੀ ਜਿੱਥੇ ਹੁਣ ਅਲਾਂਟੇ ਮਾਲ ਆ। ਅਗਲਾ ਹੈਗਾ ਪਿੰਡ ਸੈਣੀ ਮਾਜਰਾ, ਜਿਹੜਾ ਸੈਕਟਰ ਪੱਚੀ ਹੁਣ ਬਣਿਆ ਹੋਇਆ ਨਾ, ਉੱਥੇ ਪਿੰਡ ਸੈਣੀ ਮਾਜਰਾ ਹੁੰਦਾ ਸੀਗਾ, ਜਿਹਨੂੰ ਬੋਦੀ ਮਾਜਰਾ ਵੀ ਕਹਿੰਦੇ ਸੀ। ਇਹਦੇ ਬੋਦੀ ਮਾਜਰਾ ਪਿੱਛੇ ਵੀ ਇੱਕ ਕਹਾਣੀ ਆ। ਇਹ ਪਿੰਡ ਦੇ ਤਿੰਨ ਨਾਮ ਸੀਗੇ, ਸੈਣੀ ਮਾਜਰਾ, ਬੋਦੀ ਮਾਜਰਾ, ਇਹਨੂੰ ਗਿੱਲੜਾਂ ਵਾਲਾ ਵੀ ਕਹਿੰਦੇ ਸੀ। ਕਾਗਜ਼ਾਂ 'ਚ ਤਾਂ ਇੱਕ ਹੀ ਹੋਊਗਾ। ਇਹ ਪਿੰਡ ਵਾਲੀ ਥਾਂ 'ਤੇ ਹੁਣ ਜ਼ਿਆਦਾਤਰ ਬਣੇ ਹੋਏ ਨੇ ਸ਼ਮਸ਼ਾਨ ਘਾਟ, ਉਹ ਵੀ ਸੈਣੀ ਮਾਜਰੇ ਦੀ ਪਿੰਡ 'ਤੇ ਬਣੇ ਹੋਏ ਨੇ, ਪੱਚੀ ਸੈਕਟਰ ਦੇ ਸ਼ਮਸ਼ਾਨ ਘਾਟ। ਪੰਜਾਬ ਯੂਨੀਵਰਸਿਟੀ ਦੇ ਜਿਹੜੇ ਰੈਜ਼ੀਡੈਂਸ਼ੀਅਲ ਹਾਊਸ ਨੇ ਜਿਹੜੇ ਸਟਾਫ ਦੇ, ਉਹ ਵੀ ਇਸ ਪਿੰਡ ਦੀ ਜ਼ਮੀਨ 'ਤੇ ਬਣੇ ਹੋਏ ਨੇ। ਬੋਦੀ ਮਾਜਰਾ ਹੁਣ ਪਿੰਡ ਨੂੰ ਕਿਉਂ ਕਹਿੰਦੇ ਸੀ? ਇਹ ਪਿੰਡ ਦਾ ਇੱਕ ਵਧਾਵਾ ਰਾਮ ਸੀਗਾ, ਇਹ ਪਿੰਡ ਦਾ ਨਾਮੀ ਬੰਦਾ ਸੀਗਾ, ਉਹਦੀ ਬੋਦੀ ਹੁੰਦੀ ਸੀ ਸਿਰ 'ਤੇ ਬਹੁਤ ਵੱਡੀ। ਵਧਾਵਾ ਰਾਮ ਦੀ ਉਹ ਵੱਡੀ ਬੋਦੀ ਦੇ ਨਾਮ ਤੋਂ ਹੀ ਉਹਨੂੰ ਬੋਦੀ ਮਾਜਰਾ ਕਹਿਣ ਲੱਗ ਗਏ। ਅਗਲਾ ਪਿੰਡ ਹੈਗਾ ਜਿਹੜਾ ਉਸ ਸਮੇਂ ਇਹਨਾਂ ਪਿੰਡਾਂ 'ਚੋਂ ਸਭ ਤੋਂ ਵੱਡੇ ਪਿੰਡਾਂ 'ਚੋਂ ਇੱਕ ਸੀਗਾ, ਉਹ ਸੀਗਾ ਪਿੰਡ ਕਾਲੀਬੜ। ਪਿੰਡ ਕਾਲੀਬੜ ਜਿਹ 'ਚ ਸਕੂਲ ਵੀ ਹੁੰਦਾ ਸੀਗਾ, ਕਿਉਂਕਿ ਵੱਡਾ ਇਹ ਪਿੰਡ ਸੀ ਤਾਂ ਆਸ-ਪਾਸ ਦੇ ਜਿਹੜੇ ਪਿੰਡਾਂ 'ਚ ਸਕੂਲ ਨਹੀਂ ਸੀ ਹੁੰਦਾ, ਬੱਚੇ ਇੱਥੇ ਪੜ੍ਹਨ ਆਉਂਦੇ ਹੁੰਦੇ ਸੀ ਕਾਲੀਬੜ 'ਚ। ਸੈਕਟਰ ਅੱਠ, ਨੌ, ਦਸ ਇਹ ਪਿੰਡ ਨੂੰ ਉਜਾੜ ਕੇ ਬਣਾਏ ਗਏ। ਪਿੰਡ ਵੱਡਾ ਵੀ ਸੀਗਾ, ਪਿੰਡ ਅਮੀਰ ਵੀ ਸੀਗਾ। ਉਹਦਾ ਅੰਦਾਜ਼ਾ ਸਾਨੂੰ ਇਸ ਗੱਲ ਤੋਂ ਲੱਗ ਜੂ ਕਿ ਜ਼ਿਮੀਂਦਾਰਾਂ ਕੋਲ ਚਾਲੀ ਗੱਡੇ ਹੁੰਦੇ ਸੀ। ਅੱਜ ਦੇ ਹਿਸਾਬ ਨਾਲ ਮੰਨ ਕੇ ਚੱਲੋ ਤਾਂ ਚਾਲੀ ਲਗਜ਼ਰੀ ਗੱਡੀਆਂ। ਕਾਰਮਲ ਕਨਵੈਂਟ ਪਾਰਕ ਸੈਕਟਰ ਨੌ 'ਚ ਹੁਣ ਵੀ ਢਾਈ ਸੌ ਤਿੰਨ ਸੌ ਸਾਲ ਪੁਰਾਣਾ ਇੱਕ ਵੱਡਾ ਪਿੱਪਲ ਖੜਾ ਹੈ, ਜਿੱਥੇ ਬੋਰਡ ਵੀ ਲੱਗਿਆ ਹੋਇਆ ਅੰਗਰੇਜ਼ੀ 'ਚ, ਉੱਥੇ ਕਾਲੀਬੜ ਪਿੰਡ ਦਾ ਨਾਮ ਲਿਖਿਆ ਹੋਇਆ। ਅਗਲਾ ਪਿੰਡ ਹੈਗਾ ਕੈਲੜ ਪਿੰਡ। ਕੈਲੜ ਪਿੰਡ ਉਜਾੜ ਕੇ ਵਸਾਇਆ ਗਿਆ ਸੈਕਟਰ ਚੌਵੀ, ਪੰਦਰਾਂ ਤੇ ਸੋਲਾਂ। ਜਿੱਥੇ ਹੁਣ ਸੈਕਟਰ ਸੋਲਾਂ ਹਸਪਤਾਲ ਆ, ਉਹ ਕੈਲੜ ਪਿੰਡ ਦੀ ਜ਼ਮੀਨ ਸੀ। ਉਹ ਛੱਜਾ ਸਿੰਘ ਤੇ ਤੁਲਸਾ ਸਿੰਘ ਦੀ ਜ਼ਮੀਨ ਸੀਗੀ। ਇੰਦਰਾ ਹੌਲੀਡੇ ਹੋਮ ਜਦੋਂ ਤੁਸੀਂ ਜਾਓਗੇ ਨਾ, ਇੱਕ ਟੈਸਟ ਹੁੰਦੇ ਨੇ ਉੱਥੇ ਇੰਦਰਾ ਹੌਲੀਡੇ ਹੋਮ 'ਚ, ਬੜੇ ਸਸਤੇ ਹੁੰਦੇ ਨੇ। ਜਦੋਂ ਤੁਸੀਂ ਜਾਓਗੇ ਉਹ ਉੱਚੀ ਥਾਂ 'ਤੇ ਬਣਿਆ ਹੋਇਆ ਹੈ। ਉਹ ਉੱਚੀ ਥਾਂ 'ਤੇ ਤਾਂ ਬਣਿਆ ਹੋਇਆ ਕਿਉਂਕਿ ਉੱਥੇ ਥੇ ਆ ਥੱਲੇ, ਕੈਲੜ ਪਿੰਡ ਦੀ। ਉਹ ਉਜੜੇ ਹੋਏ ਪਿੰਡਾਂ ਦਾ ਮਲਬਾ ਉੱਥੇ ਇਕੱਠਾ ਹੋਇਆ ਤੇ ਉਹ ਥੇਹ ਬਣ ਗਿਆ, ਪਿੰਡ ਥੇਹ ਹੋ ਗਿਆ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਉਹਦੇ ਉੱਤੇ, ਥੇਹ ਦੇ ਉੱਤੇ ਉਹ ਇੰਦਰਾ ਹੌਲੀਡੇ ਹੋਮ ਬਣਿਆ ਹੋਇਆ ਹੈ। ਇਹ ਪਿੰਡ ਦੀਆਂ ਨਿਸ਼ਾਨੀਆਂ ਕਈ ਮੌਜੂਦ ਨੇ। ਇੱਕ ਦੋ ਸੌ ਸਾਲ ਪੁਰਾਣਾ ਪ੍ਰਾਚੀਨ ਮੰਦਿਰ ਹਜੇ ਵੀ ਸੈਕਟਰ ਚੌਵੀ 'ਚ ਮੌਜੂਦ ਆ, ਜਿਹਦੇ ਗੇਟ ਦੇ ਉੱਤੇ ਗਾਉਂ ਕੈਲੜ ਲਿਖਿਆ ਹੋਇਆ ਹੈ ਤੇ ਇਹ ਮੰਦਿਰ ਦੇ ਅੰਦਰ ਇੱਕ ਕੈਲੜ ਪਿੰਡ ਦਾ ਪਿੱਪਲ ਵੀ ਲੱਗਿਆ ਹੋਇਆ ਹੈ। ਪੜ੍ਹਿਆ ਲਿਖਿਆ ਇਹ ਪਿੰਡ ਸੀਗਾ। ਹੁਣ ਦੇਖੋ, ਆਸ-ਪਾਸ ਦੇ ਕਈ ਪਿੰਡਾਂ ਬਾਰੇ ਅਸੀਂ ਦੱਸਿਆ ਕਿ ਉਹਨਾਂ 'ਚ ਸਕੂਲ ਵੀ ਨਹੀਂ ਸੀਗੇ, ਪਰ ਇਹ ਪਿੰਡ ਪੜ੍ਹਿਆ ਲਿਖਿਆ ਪਿੰਡ ਸੀਗਾ। ਇਲਾਕੇ 'ਚ ਇਹ ਪਿੰਡ ਦੀ ਵਧੀਆ ਇੱਜ਼ਤ ਸੀਗੀ। ਪਿੰਡ 'ਚ ਇੱਕ ਪ੍ਰਾਇਮਰੀ ਸਕੂਲ ਵੀ ਸੀਗਾ, ਜਿਹਦੇ 'ਚ ਬਾਬੂ ਰਾਮ ਧਨਾਸ ਤੋਂ ਪੜ੍ਹਾਉਣ ਆਉਂਦੇ ਹੁੰਦੇ ਸੀ ਤੇ ਮਾਸਟਰ ਜੈ ਕਿਸ਼ਨ ਇਸੇ ਹੀ ਪਿੰਡ ਦੇ ਟੀਚਰ ਹੁੰਦੇ ਸੀਗੇ, ਜਿਹੜੇ ਪਿੰਡ 'ਚ ਬੱਚਿਆਂ ਨੂੰ ਪੜ੍ਹਾਉਂਦੇ ਹੁੰਦੇ ਸੀ। ਜਿਹੜੇ ਇਹ ਪਿੰਡ ਵਾਸੀ ਸੀਗੇ, ਇਹ ਪਿੰਡ ਦੇ ਲੋਕ ਸੀਗੇ, ਉਹਨਾਂ ਨੂੰ ਜ਼ਮੀਨਾਂ ਦੇ ਪੈਸੇ ਤਾਂ ਮਿਲ ਗਏ, ਪਰ ਜਿਹੜਾ ਸ਼ਾਮਲਾਟਾਂ ਦਾ ਮੁਆਵਜ਼ਾ ਹੈ ਉਹ ਨਹੀਂ ਦਿੱਤਾ ਗਿਆ। ਸ਼ਾਮਲਾਟਾਂ ਇਹਨਾਂ ਦੀਆਂ ਦੱਬ ਲਈਆਂ ਗਈਆਂ। ਟੋਬਿਆਂ ਦੇ ਪੈਸੇ ਵੀ ਇਹਨਾਂ ਨੂੰ ਨਹੀਂ ਦਿੱਤੇ ਗਏ। ਉਹਦੇ ਵਿਰੋਧ 'ਚ ਇਹਨਾਂ ਨੇ ਪ੍ਰਦਰਸ਼ਨ ਕੀਤਾ ਔਰ ਉਹਦੇ ਜਵਾਬ 'ਚ ਫਿਰ ਇਹਨਾਂ 'ਚੋਂ ਕਈਆਂ ਨੂੰ ਕੈਦ ਕਰ ਲਿਆ ਗਿਆ। ਜਿਹੜੇ ਛੱਜਾ ਸਿੰਘ ਸੀਗੇ, ਜਿਨ੍ਹਾਂ ਦੀ ਜ਼ਮੀਨ ਤੇ ਸੈਕਟਰ ਸੋਲਾਂ ਦਾ ਗਵਰਨਮੈਂਟ ਹਸਪਤਾਲ ਬਣਿਆ ਹੋਇਆ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਛੱਜਾ ਸਿੰਘ ਦੀ ਮੌਤ ਫਿਰੋਜ਼ਪੁਰ ਦੀ ਜੇਲ੍ਹ 'ਚ ਹੋਈ ਸੀ ਆਪਦੇ ਹੱਕ ਮੰਗਦੇ ਹੋਏ। ਇਹ ਆ ਇਹਨਾਂ ਲੋਕਾਂ ਦੀਆਂ ਕਹਾਣੀਆਂ। ਅਗਲਾ ਪਿੰਡ ਹੈਗਾ ਖੇੜੀ। ਸੈਕਟਰ ਵੀਹ ਸੀ ਤੇ ਤੇਤੀ ਬੀ ਇਹ ਪਿੰਡ ਨੂੰ ਉਜਾੜ ਕੇ ਬਣਾਇਆ ਗਿਆ। ਖੇੜੀ ਪਿੰਡ ਦੀ ਜ਼ਮੀਨ ਤੇ ਹੁਣ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਚੌਂਕ ਦੇ ਬਿਲਕੁਲ ਉੱਪਰ ਗੁਰੂ ਘਰ ਮੌਜੂਦ ਹੈ। ਇਹ ਵੀ ਕਮੇਟੀ ਦਾ ਧੰਨਵਾਦ ਕਿ ਉਹਨਾਂ ਨੇ ਗੁਰੂ ਘਰ ਦਾ ਜਿਹੜਾ ਬੋਰਡ ਆ ਉੱਥੇ ਖੇੜੀ ਪਿੰਡ ਦਾ ਨਾਮ ਲਿਖਿਆ ਹੋਇਆ ਹੈ। ਵੀਹ ਸੀ 'ਚ ਇਹ ਗੁਰੂ ਘਰ ਆ। ਜਦੋਂ ਚੰਡੀਗੜ੍ਹ ਵਾਸਤੇ ਇਹ ਪਿੰਡ ਉਜਾੜੇ ਜਾ ਰਹੇ ਸੀ, ਪਹਿਲਾ ਪਿੰਡ ਨਗਲਾ ਸੀ ਜਿਹੜਾ ਉਜਾੜਿਆ ਗਿਆ ਸੀ, ਚੌਥਾ ਪਿੰਡ ਇਹ ਸੀਗਾ ਖੇੜੀ ਜਿਹੜਾ ਉਜਾੜਿਆ ਗਿਆ ਸੀ। ਅਗਲਾ ਜਿਹੜਾ ਪਿੰਡ ਹੈਗਾ ਹੈ ਉਹ ਹੈਗਾ ਹੈ ਕੰਚਨਪੁਰਾ। ਸੈਕਟਰ ਛੱਬੀ ਤੇ ਸਤਾਈ ਇਸ ਪਿੰਡ ਨੂੰ ਉਜਾੜ ਕੇ ਸੈਕਟਰ ਬਣਾਏ ਗਏ ਸੀਗੇ। ਇਹ ਪਿੰਡ 'ਚ ਕੋਈ ਵੀ ਸਕੂਲ ਨਹੀਂ ਸੀਗਾ। ਇਹ ਪਿੰਡ ਦੇ ਬੱਚੇ ਨਦੀ ਪਾਰ ਕਰਕੇ ਮਨੀ ਮਾਜਰੇ ਪੜ੍ਹਨ ਜਾਂਦੇ ਸੀ। ਹੁਣ ਸੋਚੋ ਕਿੰਨਾ ਵੱਡਾ ਸਟਰਗਲ ਸੀ ਉਦੋਂ ਬੱਚਿਆਂ ਦਾ ਨਦੀ ਪਾਰ ਕਰਕੇ ਪੜ੍ਹਨ ਜਾਣਾ। ਔਰ ਅੱਜ ਇਹ ਪਿੰਡ ਵਾਲੀ ਜ਼ਮੀਨ ਤੇ ਜਿਹੜੇ ਸੈਕਟਰ ਬਣੇ ਹੋਏ ਨੇ ਉਹਨਾਂ 'ਚ ਟੌਪ ਦੇ ਕਾਲਜ ਨੇ। ਗੁਰੂ ਗੋਬਿੰਦ ਸਿੰਘ ਕਾਲਜ ਸੈਕਟਰ ਛੱਬੀ 'ਚ ਇਸੇ ਪਿੰਡ ਦੀ ਜ਼ਮੀਨ ਤੇ, ਕੰਚਨਪੁਰਾ ਦੀ ਜ਼ਮੀਨ ਤੇ ਬਣਿਆ ਹੋਇਆ ਹੈ। ਸੈਂਟ ਜੌਨ ਸਕੂਲ ਚੰਡੀਗੜ੍ਹ ਦਾ ਇੱਕ ਵਧੀਆ ਟੌਪ ਦਾ ਸਕੂਲ, ਉਹ ਸੈਕਟਰ ਛੱਬੀ 'ਚ ਇਹ ਪਿੰਡ ਦੀ ਜ਼ਮੀਨ ਤੇ ਬਣਿਆ ਹੋਇਆ ਹੈ। ਸੈਕਰਡ ਹਾਰਟ ਸਕੂਲ ਸੈਕਟਰ ਛੱਬੀ 'ਚ ਇਹ ਪਿੰਡ ਦੀ ਜ਼ਮੀਨ ਤੇ ਬਣਿਆ ਹੋਇਆ ਹੈ। ਚੰਡੀਗੜ੍ਹ ਇੰਜੀਨੀਅਰਿੰਗ ਕਾਲਜ ਇਹ ਪਿੰਡ ਦੀ ਜ਼ਮੀਨ ਤੇ ਬਣਿਆ ਹੋਇਆ ਹੈ। ਅਗਲਾ ਜਿਹੜਾ ਪਿੰਡ ਹੈਗਾ ਇਹ ਹੈਗਾ ਬਜਵਾੜੀ ਕਰਮਚੰਦ। ਬਜਵਾੜੀ ਸਾਨੂੰ ਇੱਕ ਬਜਵਾੜਾ ਵੀ ਮਿਲਦਾ ਹੈ ਅਠਾਈ ਪਿੰਡਾਂ 'ਚੋਂ, ਇਹ ਬਜਵਾੜੀ ਆ। ਸੈਕਟਰ ਤੇਈ ਬਣਾਇਆ ਗਿਆ ਇਸ ਪਿੰਡ ਨੂੰ ਉਜਾੜ ਕੇ। ਛੋਟਾ ਇਹ ਪਿੰਡ ਸੀਗਾ, ਦਸ ਘਰ ਸੀਗੇ, ਡੇਢ ਸੌ ਦੀ ਆਬਾਦੀ ਸੀਗੀ। ਅਗਲਾ ਪਿੰਡ ਜਿਹੜਾ ਹੈਗਾ ਏ ਉਹ ਹੈਗਾ ਹੈ ਸ਼ਾਹਪੁਰ। ਸ਼ਾਹਪੁਰ ਪਿੰਡ ਜਿੱਥੇ ਹੁਣ ਸੈਕਟਰ ਅਠੱਤੀ ਬੀ ਹੈ। ਇਹ ਪਿੰਡ 'ਚ ਇੱਕ ਗੁਰੂ ਘਰ ਸੀਗਾ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸੀਗੇ ਪ੍ਰਤਾਪ ਸਿੰਘ ਕੈਰੋਂ, ਇੱਕ ਵਾਰ ਉਹ ਪਿੰਡ ਵਾਲਿਆਂ ਨੂੰ ਮਿਲਣ ਆਏ ਸੀਗੇ ਜਦੋਂ ਇਹ ਸਾਰੇ ਪਿੰਡ ਉੱਜੜ ਰਹੇ ਸੀ ਉਦੋਂ। ਉਹਨਾਂ ਨੇ ਗੁਰਦੁਆਰੇ 'ਚ ਪਿੰਡ ਸ਼ਾਹਪੁਰ ਦੇ ਲੋਕਾਂ ਨਾਲ ਮੀਟਿੰਗ ਕੀਤੀ। ਉਹਨਾਂ ਨੂੰ ਦੱਸਿਆ ਕਿ ਤੁਹਾਡੀ ਜ਼ਮੀਨ ਤੇ ਕਸੌਲੀ ਇੰਸਟੀਚਿਊਟ ਬਣੂਗਾ, ਪਰ ਤੁਹਾਨੂੰ ਪਿੰਡ 'ਚੋਂ ਨਹੀਂ ਕੱਢਿਆ ਜਾਊਗਾ। ਇਹ ਵਾਅਦਾ ਕੀਤਾ ਗਿਆ ਸੀ ਪਿੰਡ ਵਾਲਿਆਂ ਨਾਲ। ਪਿੰਡ ਵਾਲੇ ਫਿਰ ਰਾਜੀ ਹੋ ਗਏ। ਪਿੰਡ ਵਾਲਿਆਂ ਨੂੰ ਕਿਹਾ ਗਿਆ ਜਿਹੜੀ ਤੁਹਾਡੀ ਵਾਹੀਯੋਗ ਜ਼ਮੀਨ ਆ ਉਹਦਾ ਨੁਕਸਾਨ ਨਹੀਂ ਹੋਊਗਾ। ਉਸ ਤੋਂ ਬਾਅਦ ਫਿਰ ਉੱਨੀ ਸੌ ਛਿਆਹਠ 'ਚ ਪੰਜਾਬ ਦੇ ਟੋਟੇ ਹੋ ਗਏ, ਹਿਮਾਚਲ ਤੇ ਹਰਿਆਣਾ ਪੰਜਾਬ 'ਚੋਂ ਕੱਢ ਲਏ ਗਏ। ਫਿਰ ਜਿਹੜਾ ਇਹ ਪਿੰਡ ਸੀਗਾ ਸ਼ਾਹਪੁਰ, ਕਿਉਂਕਿ ਉਸ ਤੋਂ ਬਾਅਦ ਫਿਰ ਜਿਹੜਾ ਇਹ ਚੰਡੀਗੜ੍ਹ ਇਲਾਕਾ ਸੀਗਾ ਇਹ ਯੂਟੀ ਬਣਾ ਦਿੱਤਾ ਗਿਆ ਸੀਗਾ, ਇਹ ਕੇਂਦਰ ਨੇ ਆਪਦੇ ਅਧੀਨ ਕਰ ਲਿਆ ਸੀਗਾ। ਇਹ ਸ਼ਾਹਪੁਰ ਪਿੰਡ ਵੀ ਫਿਰ ਕੇਂਦਰ ਦੇ ਅਧੀਨ ਹੋ ਗਿਆ। ਫਿਰ ਉਹ ਨਵੀਂ ਯੋਜਨਾ ਇਹਦੇ ਤੇ ਲਾਗੂ ਕਰਕੇ ਇਹ ਪਿੰਡ ਨੂੰ ਉਜਾੜ ਦਿੱਤਾ ਗਿਆ। ਅਗਲੇ ਜਿਹੜੇ ਪਿੰਡ ਨੇ, ਤਿੰਨ ਚਾਰ ਪਿੰਡ ਨੇ, ਜਿੱਥੇ ਹੁਣ ਰਾਮ ਦਰਬਾਰ ਹੈ, ਜਿੱਥੇ ਹੁਣ ਏਅਰਪੋਰਟ ਹੈ ਚੰਡੀਗੜ੍ਹ ਦਾ, ਜਿਹੜਾ ਪੁਰਾਣਾ ਏਅਰਪੋਰਟ ਤੇ ਨਵਾਂ ਏਅਰਪੋਰਟ ਇੱਥੇ, ਕਿਉਂਕਿ ਇਹ ਵੱਡਾ ਇੱਕ ਇਲਾਕਾ ਹੈ, ਇਹ ਕੋਈ ਐ ਨਹੀਂ ਹੈਗਾ ਵੀ ਛੋਟਾ ਇਲਾਕਾ ਹੈ। ਇੱਥੇ ਤਿੰਨ ਚਾਰ ਪਿੰਡ ਇਕੱਠੇ ਹੀ ਹੁੰਦੇ ਸੀਗੇ। ਦਤਾਰਪੁਰ ਹੁੰਦਾ ਸੀਗਾ ਜਿੱਥੇ ਹੁਣ ਰਾਮ ਦਰਬਾਰ ਬਣਿਆ ਹੋਇਆ ਹੈ, ਫੈਦਾ ਹੁੰਦਾ ਸੀਗਾ ਪਿੰਡ, ਇੱਕ ਬੈਰ ਮਾਜਰਾ ਹੁੰਦਾ ਸੀ ਜਿੱਥੇ ਏਅਰਪੋਰਟ ਬਣਿਆ ਹੋਇਆ ਹੈ, ਚੂੜਪੁਰ। ਇਹ ਸਾਰੀ ਜਿਹੜੀ ਪਿੰਡਾਂ ਦੀ ਜ਼ਮੀਨ ਆ ਇਹ ਜ਼ਿਆਦਾਤਰ ਉਹ ਏਅਰਪੋਰਟ ਰਾਮ ਦਰਬਾਰ ਵਾਲੇ ਇਲਾਕੇ 'ਚ ਹੁਣ ਆ ਗਈ ਹੈ। ਚੰਡੀਗੜ੍ਹ ਏਅਰਪੋਰਟ ਪਹਿਲਾਂ ਇੱਧਰ ਪੁਰਾਣਾ ਏਅਰਪੋਰਟ ਬਣਿਆ ਹੋਇਆ ਸੀ, ਹੁਣ ਨਵਾਂ ਉੱਧਰਲੇ ਪਾਸੇ ਵੀ ਬਣ ਗਿਆ ਹੁਣ, ਜਿਹਨੂੰ ਮੋਹਾਲੀ 'ਚ ਕਹਿ ਦਿੰਦੇ ਹਾਂ ਅਸੀਂ। ਇਹ ਉਹਦੇ ਨਾਲ ਤੱਕ ਜ਼ਮੀਨ ਇਹਨਾਂ ਪਿੰਡਾਂ ਦੀ ਲੱਗ ਜਾਂਦੀ ਆ। ਅੜਤਾਲੀ ਸੈਕਟਰ ਦੀ ਜਿਹੜੀ ਮੋਟਰ ਮਾਰਕੀਟ ਆ, ਮੋਟਰ ਵਰਕਸ਼ਾਪ ਬਹੁਤ ਮਸ਼ਹੂਰ ਆ, ਉਹ ਵੀ ਇਹ ਪਿੰਡ ਦੀ ਜ਼ਮੀਨ 'ਚ ਹੀ ਆਉਂਦੀ ਆ। ਪਿੰਡ ਦੀ ਬਹੁਤ ਜ਼ਿਆਦਾ ਜ਼ਮੀਨ ਅਕਵਾਇਰ ਕਰ ਲਈ ਗਈ ਸੀ। ਅਗਲਾ ਜਿਹੜਾ ਪਿੰਡ ਆ ਇਹ ਹੈਗਾ ਬਖਤਾ ਬਜਵਾੜੀ। ਹੁਣ ਬਜਵਾੜੀ ਪਹਿਲਾਂ ਕਰਮਚੰਦ ਵਾਲੀ ਆਈ ਸੀ, ਇਹ ਹੈਗੀ ਆ ਬਖਤਾ ਬਜਵਾੜੀ ਜਿੱਥੇ ਸੈਕਟਰ ਸੈਂਤੀ ਹੁਣ ਬਣਿਆ ਹੋਇਆ। ਇਹ ਬੇਚਿਰਾਗ ਮੌਜਾ ਸੀਗਾ। ਬੇਚਿਰਾਗ ਮੌਜਾ ਮਤਲਬ ਸਿਰਫ ਕਾਗਜ਼ਾਂ 'ਚ ਪਿੰਡ ਸੀਗਾ, ਇਹ ਅਸਲ 'ਚ ਪਿੰਡ ਨਹੀਂ ਸੀਗਾ। ਇੱਦਾਂ ਦੇ ਵੀ ਪਿੰਡ ਹੁੰਦੇ ਸੀਗੇ ਪਹਿਲਾਂ ਕਈ ਵੀ ਸਿਰਫ ਕਾਗਜ਼ਾਂ 'ਚ ਹੁੰਦੇ ਸੀਗੇ, ਪਰ ਵੈਸੇ ਉੱਥੇ ਵੀ ਕੋਈ ਚਿਰਾਗ ਨਹੀਂ ਸੀ ਬਲਦਾ, ਬੇਚਿਰਾਗ ਤਾਂ ਕਹਿ ਦਿੱਤਾ ਜਾਂਦਾ ਸੀ ਵੀ ਬੇਚਿਰਾਗ ਆ ਇਹ। ਹੁਣ ਹੈਗਾ ਫਿਰ ਅਗਲਾ ਪਿੰਡ ਦਲਹੇੜੀ ਜੱਟਾਂ। ਦਲਹੇੜੀ ਵੀ ਦੋ ਸੀਗੇ, ਇੱਕ ਦਲਹੇੜੀ ਜੱਟਾਂ, ਇੱਕ ਦਲਹੇੜੀ ਰਾਜਪੂਤਾਂ। ਇਹ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਗਿਆ ਹੋਊਗਾ ਕਿ ਕਿਉਂ ਨਾਮ ਅੱਡ ਅੱਡ ਨੇ। ਦਲਹੇੜੀ ਜੱਟਾਂ ਜਿੱਥੇ ਹੁਣ ਸੈਕਟਰ ਛੱਬੀ ਦੀ ਅਨਾਜ ਮੰਡੀ ਆ, ਉਹ ਦਲਹੇੜੀ ਜੱਟਾਂ ਹੁੰਦਾ ਸੀਗਾ ਪਿੰਡ। ਦਲਹੇੜੀ ਰਾਜਪੂਤਾਂ ਜਿੱਥੇ ਹੁਣ ਸੈਕਟਰ ਅਠਾਈ, ਛੱਬੀ ਤੇ ਸਤਾਈ ਆ, ਉੱਥੇ ਦਲਹੇੜੀ ਰਾਜਪੂਤਾਂ ਹੁੰਦਾ ਸੀ। ਅਗਲਾ ਪਿੰਡ ਹੈਗਾ ਗੁਰਦਾਸਪੁਰਾ, ਜਿੱਥੇ ਸੈਕਟਰ ਅਠਾਈ ਦੀ I T I ਬਣੀ ਹੋਈ ਆ। ਗੁਰਦਾਸਪੁਰਾ ਕਿਉਂ ਨਾਮ ਆ? ਕਿਉਂਕਿ ਦੋ ਭਰਾ ਸੀਗੇ, ਇੱਕ ਹਰਦਾਸ ਤੇ ਇੱਕ ਗੁਰਦਾਸ। ਬਰੌਲੀ ਹੁਣ ਡੇਰਾਬੱਸੀ ਕੋਲ ਆ, ਉੱਥੋਂ ਇਹ ਆਏ ਸੀ ਤੇ ਇਹਨਾਂ ਨੇ ਪਿੰਡ ਵਸਾਇਆ ਸੀ। ਪਿੰਡ ਕਿਵੇਂ ਵਸਾਇਆ ਸੀ? ਫਰੀਦਕੋਟ ਦੇ ਮਹਾਰਾਜਾ ਨੇ ਇਹਨਾਂ ਨੂੰ ਜ਼ਮੀਨ ਦਿੱਤੀ ਸੀ। ਇੱਕ ਪਿੰਡ ਹੁਣ ਹੈਗਾ ਇਹਨਾਂ ਚੋਂ ਕੰਸਲ, ਜਿਹੜਾ ਪੂਰੀ ਤਰ੍ਹਾਂ ਨਹੀਂ ਉਜੜਿਆ, ਜਿਹਦੀ ਬਹੁਤ ਜ਼ਿਆਦਾ ਜ਼ਮੀਨ ਲੈ ਲਈ ਗਈ, ਪਰ ਉਹ ਪਿੰਡ ਦੇ ਲੋਕ ਅੱਜ ਵੀ ਉੱਥੇ ਰਹਿ ਰਹੇ ਨੇ। ਇਹ ਪਿੰਡ ਹੈਗਾ ਜਿੱਥੇ ਹੁਣ ਪੰਜਾਬ ਸੈਕਟਰੀਏਟ ਆ, ਜਿੱਥੇ ਪੰਜਾਬ ਦੇ ਵੱਡੇ ਵੱਡੇ ਮੰਤਰੀ ਬੈਠਦੇ ਨੇ, ਜਿੱਥੇ ਵੱਡੇ ਵੱਡੇ ਫੈਸਲੇ ਲਏ ਜਾਂਦੇ ਨੇ, ਵੱਡੀਆਂ ਵੱਡੀਆਂ ਫਾਈਲਾਂ 'ਤੇ ਸਾਈਨ ਹੁੰਦੇ ਨੇ, ਵੱਡੇ ਵੱਡੇ ਪ੍ਰੋਜੈਕਟਾਂ ਦੇ ਪੰਜਾਬ ਦੇ ਉੱਥੇ ਸਾਈਨ ਹੁੰਦੇ ਨੇ। ਪੰਜਾਬ ਸੈਕਟਰੀਏਟ ਇਸੇ ਪਿੰਡ ਦੀ ਜ਼ਮੀਨ ਤੇ ਆ, ਹਾਈ ਕੋਰਟ ਇਸੇ ਪਿੰਡ ਦੀ ਜ਼ਮੀਨ ਤੇ ਆ, ਕੰਸਲ ਫੋਰੈਸਟ ਰਿਜ਼ਰਵ ਆ ਜਿਹੜਾ ਉਹ ਇਸ ਪਿੰਡ ਦੀ ਸ਼ਾਮਲਾਟ ਤੇ ਬਣਿਆ ਹੋਇਆ ਹੈ। ਕੰਸਲ ਜਿਹੜਾ ਪਿੰਡ ਆ, ਇਹ ਮਾਤਾ ਕੰਸਾ ਦੇਵੀ ਦੇ ਨਾਮ ਤੇ ਇਹ ਪਿੰਡ ਦਾ ਨਾਮ ਕੰਸਲ ਪਿਆ। ਤੇਰਾਂ ਸੌ ਪੰਜਾਹ ਕਿੱਲੇ ਇਹ ਪਿੰਡ ਦੇ ਅਕਵਾਇਰ ਕਰ ਲਏ ਗਏ ਸੀਗੇ, ਜਿਹਦੇ 'ਚ ਇਹ ਸਭ ਕੁਝ ਬਣਾਇਆ ਗਿਆ। ਕੁਝ ਇਲਾਕਾ ਪਿੰਡ ਵਾਸੀਆਂ ਨੂੰ ਛੱਡ ਦਿੱਤਾ ਗਿਆ ਸੀ, ਜਿਹੜਾ ਹੁਣ ਜਦੋਂ ਤੁਸੀਂ ਦੇਖੋਗੇ ਪੰਜਾਬ ਸੈਕਟਰੀਏਟ ਤੋਂ ਅੱਗੇ ਨੂੰ ਜਾਓਗੇ ਤਾਂ ਇਹ ਪਿੰਡ ਦੇ ਲੋਕ ਹੁਣ ਵੀ ਰਹਿ ਰਹੇ ਨੇ। ਨਇਆ ਗਾਉਂ ਪਿੰਡ ਨੂੰ ਵੀ ਪੂਰੀ ਤਰ੍ਹਾਂ ਨਹੀਂ ਉਜਾੜਿਆ ਗਿਆ। ਨਇਆ ਗਾਉਂ ਪਿੰਡ ਵੀ ਹੁਣ ਇੱਕ ਤਰੀਕੇ ਨਾਲ ਹੈਗਾ ਹੈ, ਪਿੰਡ ਕਹਿ ਲਓ, ਸ਼ਹਿਰ ਕਹਿ ਲਓ। ਸਾਢੇ ਤਿੰਨ ਸੌ ਸਾਲ ਪੁਰਾਣਾ ਇਹ ਪਿੰਡ ਸੀਗਾ ਨਇਆ ਗਾਉਂ। ਇਤਿਹਾਸ 'ਚ ਇਹ ਵੀ ਲਿਖਿਆ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸੀਗੇ। ਨਇਆ ਗਾਉਂ ਦੀ ਜੇ ਤੁਸੀਂ ਹੁਣ ਹਾਲਤ ਦੇਖੋ ਤਾਂ ਇੱਕ ਤਰਸਯੋਗ ਹਾਲਤ ਹੀ ਆ, ਬਹੁਤ ਕੰਜਸਟਡ ਉਹ ਪਿੰਡ ਆ ਜਾਂ ਉਹਨੂੰ ਕਸਬਾ ਕਹਿ ਲਓ ਜਾਂ ਸ਼ਹਿਰ ਕਹਿ ਲਓ। ਬਾਰਿਸ਼ਾਂ ਦਾ ਜਦੋਂ ਵੀ ਸਮਾਂ ਹੁੰਦਾ ਹੈ ਨਾ, ਸਾਰੇ ਚੰਡੀਗੜ੍ਹ 'ਚ ਪਾਣੀ ਨਹੀਂ ਖੜਾ ਹੁੰਦਾ, ਨਇਆ ਗਾਉਂ ਪੂਰਾ ਡੁੱਬਿਆ ਹੁੰਦਾ ਹੈ। ਉੱਥੋਂ ਦੇ ਲੋਕਾਂ ਦੀ ਨਰਕ ਭਰੀ ਜ਼ਿੰਦਗੀ ਆ। ਇੰਨਾ ਕੁ ਤਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਨਾ, ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਨੂੰ, ਕਿ ਜਿਹੜੇ ਪਿੰਡ ਪਿੰਡਾਂ ਦੀ ਬਦੌਲਤ ਚੰਡੀਗੜ੍ਹ ਬਣਿਆ ਹੈ, ਜਿਹੜੇ ਪਿੰਡ ਬਚ ਗਏ ਨੇ, ਆਪਦਾ ਅਸਤਿਤਵ ਬਚਾਈ ਬੈਠੇ ਨੇ, ਜਿਹੜੇ ਪਿੰਡ ਜਿਹੜੇ ਤੁਸੀਂ ਨਹੀਂ ਉਜਾੜੇ, ਉਹਨਾਂ ਨੂੰ ਸਹੂਲਤਾਂ ਤਾਂ ਚੰਡੀਗੜ੍ਹ ਦੇ ਬਰਾਬਰ ਦੀਆਂ ਦੇ ਦਿਓ ਨਾ, ਉਹ ਤਾਂ ਉਹਨਾਂ ਦਾ ਹੱਕ ਬਣਦਾ ਹੈ। ਅਗਲਾ ਪਿੰਡ ਹੈਗਾ ਕਰਸਾਨ, ਜਿੱਥੇ ਇੰਡਸਟਰੀਅਲ ਏਰੀਆ ਹੈ। ਪੰਜ ਸੌ ਸਾਲ ਪੁਰਾਣਾ ਇਹ ਪਿੰਡ ਸੀਗਾ। ਮੁਗਲਾਂ ਦੇ ਸਮੇਂ ਦਾ ਮੰਦਿਰ ਹੁਣ ਵੀ ਇਹ ਪਿੰਡ 'ਚ, ਪਿੰਡ ਤਾਂ ਹੁਣ ਕਾਹਦਾ ਰਹਿ ਗਿਆ ਹੈ, ਹੁਣ ਵੀ ਇਹ ਇੰਡਸਟਰੀਅਲ ਏਰੀਆ 'ਚ ਮਿਲਦਾ ਹੈ। ਸਰਹੰਦੀ ਇੱਟਾਂ ਉੱਥੇ ਲੱਗੀਆਂ ਹੋਈਆਂ, ਉੱਥੋਂ ਪਤਾ ਲੱਗਦਾ ਵੀ ਇਹ ਮੁਗਲਾਂ ਵੇਲੇ ਦਾ ਪਿੰਡ ਆ। ਉੱਨੀ ਸੌ ਚੁਹੱਤਰ 'ਚ ਇਹ ਪਿੰਡ ਨੂੰ ਉਜਾੜਿਆ ਗਿਆ ਸੀ। ਦੂਜੇ ਫੇਸ 'ਚ ਸਭ ਤੋਂ ਲਾਸਟ ਵਾਲੇ ਪਿੰਡਾਂ 'ਚ ਇਹਨੂੰ ਉਜਾੜਿਆ ਗਿਆ ਸੀਗਾ। ਇਹ ਪਿੰਡ 'ਚ ਮੰਦਿਰ ਵੀ ਸੀਗੇ, ਮਸਜਿਦਾਂ ਵੀ ਸੀਗੀਆਂ, ਮਾੜੀ ਵੀ ਮਿਲਦੀ ਆ, ਗੁਰੂ ਘਰ ਵੀ ਮਿਲਦਾ ਹੈ। ਹੋਰ ਜਿਵੇਂ ਸੈਕਟਰ ਅੜਤਾਲੀ 'ਚ ਸੀਗਾ ਪਿੰਡ ਨਿਜ਼ਾਮਪੁਰ, ਸੈਕਟਰ ਉਣੰਜਾ ਤੇ ਪੰਜਾਹ 'ਚ ਸੀਗਾ ਪਿੰਡ ਝੁਮਰੂ। ਤਾਂ ਇਹ ਅਠਾਈ ਪਿੰਡ ਬਣਦੇ ਨੇ ਪੰਜਾਬ ਦੇ ਉਹ ਪਿੰਡ ਜਿਨ੍ਹਾਂ ਨੂੰ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ, ਜਿਹੜੇ ਲੋਕਾਂ ਦੇ ਘਰ ਉਜੜੇ, ਜਿਹੜੇ ਲੋਕਾਂ ਦੇ ਸੁਪਨੇ ਉਜੜੇ। ਕਈ ਬਜ਼ੁਰਗ ਇਹਨਾਂ ਪਿੰਡਾਂ ਦੇ ਜਿਹੜੇ ਉਦੋਂ ਬੱਚੇ ਸੀਗੇ, ਉਹ ਦੱਸਦੇ ਨੇ ਕਿ ਅਸੀਂ ਆਪਦੇ ਅੱਖੀਂ ਆਪਦੇ ਘਰ ਢਹਿੰਦੇ ਦੇਖੇ, ਆਪਦੇ ਖੇਤ ਉੱਜੜਦੇ ਦੇਖੇ, ਆਪਦੇ ਪਿੰਡ ਵਾਲੇ ਲੋਕ ਰੁਲਦੇ ਦੇਖੇ। ਚੰਡੀਗੜ੍ਹ ਅਸੀਂ ਬੜੇ ਸ਼ੌਂਕ ਨਾਲ ਜਾਂਦੇ ਹਾਂ, ਪਰ ਇੱਕ ਗੱਲ ਵੀ ਸਾਨੂੰ ਯਾਦ ਰੱਖਣੀ ਚਾਹੀਦੀ ਆ ਕਿ ਉਹ ਚੰਡੀਗੜ੍ਹ ਸਾਡੇ ਲੋਕਾਂ ਦੇ ਪਿੰਡ ਉਜਾੜ ਕੇ ਵਸਿਆ ਹੋਇਆ ਹੈ। ਸਾਨੂੰ ਉਹਨਾਂ ਦਾ ਇਤਿਹਾਸ ਚੇਤੇ ਰੱਖਣਾ ਚਾਹੀਦਾ ਹੈ। ਉਹ ਥੋੜ੍ਹੀ ਨਾ ਹੁਣ ਸਿਵਿਆਂ 'ਚ ਉੱਠ ਕੇ ਕਹਿਣਗੇ ਕਿ ਸਾਨੂੰ ਯਾਦ ਕਰੋ। ਇਹ ਤਾਂ ਸਾਡਾ ਫਰਜ਼ ਆ ਕਿ ਅਸੀਂ ਆਪਦਾ ਇਤਿਹਾਸ ਯਾਦ ਕਰੀਏ ਅਤੇ ਉਹਨੂੰ ਆਪਦੇ ਲੋਕਾਂ ਤੱਕ ਫੈਲਾਈਏ। ਫੈਲਾਉਣ ਦਾ ਹੁਣ ਕੰਮ ਕੀ ਆ? ਹੁਣ ਅਸੀਂ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਇਹ ਇਤਿਹਾਸ ਤੁਹਾਡੇ ਤੱਕ ਪਹੁੰਚਾ ਕੇ। ਤੁਹਾਡੀ ਜ਼ਿੰਮੇਵਾਰੀ ਇਹ ਆ ਕਿ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ। ਅਸੀਂ ਇਕੱਲੇ ਤਾਂ ਹੁਣ ਕੁਛ ਨਹੀਂ ਕਰ ਸਕਦੇ, ਇਹ ਆਪਣਾ ਸਾਥ ਹੀ ਆ ਨਾ। ਹੁਣ ਸਾਥ ਤੁਸੀਂ ਬਹੁਤ ਜ਼ਿਆਦਾ ਦੇ ਰਹੇ ਹੋ, ਪਰ ਹੋਰ ਸਾਥ ਦੀ ਵੀ ਲੋੜ ਹੈ ਆਪਾਂ ਨੂੰ। ਇਹ ਤਾਂ ਜਿੰਨਾ ਸਾਥ ਮਿਲ ਜੇ ਉਨਾ ਘੱਟ ਆ। ਦਸ ਦਸ ਵੀਹ ਵੀਹ ਜਣਿਆਂ ਨੂੰ ਇਹ ਵੀਡੀਓ ਘੱਟੋ ਘੱਟ ਸ਼ੇਅਰ ਕਰੋ। ਇਹ ਕੋਈ ਮੇਰਾ ਪਰਸਨਲ ਇਤਿਹਾਸ ਨਹੀਂ ਹੈ, ਇਹ ਤੁਹਾਡਾ ਕੋਈ ਪਰਸਨਲ ਇਤਿਹਾਸ ਨਹੀਂ ਹੈ, ਇਹ ਪੰਜਾਬ ਦਾ ਇਤਿਹਾਸ ਆ, ਇਹ ਸਾਡੇ ਲੋਕਾਂ ਦਾ ਇਤਿਹਾਸ ਆ, ਇਹ ਉਹ ਉਜਾੜੇ ਦੀ ਦਾਸਤਾਨ ਹੈ। ਇਹ ਕੋਈ ਫਿਲਮ ਦੀ ਕਹਾਣੀ ਨਹੀਂ ਹੈ। ਇਹ ਉਜਾੜੇ ਦੀ ਦਾਸਤਾਨ ਅਸੀਂ ਹੀ ਸਾਰੇ ਲੋਕਾਂ ਤੱਕ ਪਹੁੰਚਾਉਣੀ ਆ। ਇਤਿਹਾਸ ਦੱਸਦਿਆਂ ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਅਸੀਂ ਖਿਮਾ ਦੇ ਜਾਚਕ ਹਾਂ।
ਪੰਜਾਬ ਦੇ ਇਤਿਹਾਸ ਨਾਲ ਜੁੜੀਆਂ ਇੱਦਾਂ ਦੀਆਂ ਹੋਰ ਵੀਡੀਓਜ਼ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓਜ਼ ਦੇਖਣ ਲਈ Punjab Siyan ਦੇ YouTube channel, Punjab Siyan ਦੇ Facebook page, Punjab Siyan ਦੇ Instagram account ਨੂੰ ਤੁਸੀਂ ਸਬਸਕ੍ਰਾਈਬ, ਲਾਈਕ ਤੇ ਫੋਲੋ ਜ਼ਰੂਰ ਕਰੋ। YouTube ਤੇ ਬੈਲ ਆਈਕਨ ਤੁਸੀਂ ਜ਼ਰੂਰ ਪ੍ਰੈਸ ਕਰੋ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਣ, ਤੁਸੀਂ ਮਿਸ ਨਾ ਕਰੋ। ਕਈ ਸਾਨੂੰ ਮੈਸੇਜ ਆਉਂਦੇ ਨੇ ਕਿ ਸਾ ਤੁਹਾਡੀ ਨਵੀਂ ਵੀਡੀਓ ਸਾਡੇ ਤੱਕ ਨਹੀਂ ਪਹੁੰਚੀ। ਜਦੋਂ ਤੁਸੀਂ ਉਹ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਦੱਬ ਦੋਗੇ ਨਾ, ਤਾਂ ਜਿਹੜੀ ਕੋਈ ਵੀ ਵੀਡੀਓ ਆ ਉਹ ਮਿਸ ਨਹੀਂ ਹੋਏਗੀ। ਜੇ ਤੁਸੀਂ ਚਾਹੁੰਦੇ ਹੋ ਸਿੱਧਾ ਤੁਹਾਡੇ ਫੋਨ ਤੇ ਸਾਡੀਆਂ ਵੀਡੀਓਜ਼ ਪਹੁੰਚ ਜਿਆ ਕਰਨ, ਤਾਂ ਤੁਸੀਂ ਇਸ ਨੰਬਰ ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਤਾਂ ਤੁਹਾਨੂੰ ਅਸੀਂ ਉਹ ਗਰੁੱਪ 'ਚ ਐਡ ਕਰ ਲਾਂਗੇ। ਸਿੱਧੀਆਂ ਵੀਡੀਓਜ਼ ਤੁਹਾਡੇ ਫੋਨ ਤੇ ਆ ਜਾਇਆ ਕਰਨਗੀਆਂ, ਜੋ ਵੀ ਨਵੀਂ ਵੀਡੀਓ ਹੋਇਆ ਕਰੇਗੀ ਉਹ ਤੁਹਾਡੇ ਫੋਨ ਤੇ ਆ ਜਾਇਆ ਕਰੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਆਪਣਾ ਇਤਿਹਾਸ ਆ, ਇਹ ਆਪਣੇ ਲੋਕਾਂ ਦਾ ਇਤਿਹਾਸ ਆ। ਆਪਾਂ ਨਹੀਂ ਸ਼ੇਅਰ ਕਰਾਂਗੇ, ਹੋਰ ਕੌਣ ਕਰੇਗਾ? ਇਹ ਸਾਡੀ ਜ਼ਿੰਮੇਵਾਰੀ ਬਣਦੀ ਆ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਸਾਡੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।